ਹਾਂਜੀ ਸਰ, ਕੀ ਮਾਮਲਾ ਜੀ?
ਇਹ ਅੱਜ ਮਿਤੀ 19/7/24 ਨੂੰ ਅਰਲੀ ਮਾਰਨਿੰਗ ਕੋਈ 2:30 ਵਜੇ ਥਾਣਾ ਰਾਮਾ ਮੰਡੀ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਜਿਹੜੀ ਸੂਫੀ ਗਾਇਕਾ ਹੈਗੀ ਜੋਤੀ ਨੂਰਾਂ, ਇਹ ਉਹਨਾਂ ਦੇ ਉੱਤੇ ਕਿਸੇ ਨੇ ਫਿਜ਼ੀਕਲ ਅਸਾਲਟ ਕੀਤਾ। ਤੋ ਇਸ ਸੂਚਨਾ ਦੇ ਉੱਤੇ ਜਿਹੜਾ ਹੈਗਾ ਡਿਊਟੀ ਅਫਸਰ ਜਰਮਨਜੀਤ ਸਿੰਘ ਏਐਸਆਈ ਉਹ ਮੌਕੇ ਤੇ ਪੁੱਜਿਆ ਸੀ। ਤੋ ਫਿਲਹਾਲ ਜਿਹੜਾ ਜੋਤੀ ਨੂਰਾਂ ਉਹਨਾਂ ਨੇ ਹੁਣ ਆਪਣਾ ਜਿਹੜਾ ਇਹ ਬਿਆਨ ਸਾਨੂੰ ਲਿਖਵਾਇਆ ਥਾਣਾ ਰਾਮਾ ਮੰਡੀ ਪੁੱਜ ਕੇ। ਤੋ ਜਿਹੜੇ ਬਿਆਨ ਦੇ ਕੰਟੈਂਟਸ ਦੇ ਮੁਤਾਬਕ ਹੈਗਾ, ਜਿਹੜਾ ਜੋਤੀ ਨੂਰਾਂ ਦੇ ਇਲਜ਼ਾਮ ਨੇ ਕਿ ਜਿਹੜਾ ਉਹਨਾਂ ਦਾ ਪਹਿਲਾ ਪਤੀ ਸੀਗਾ ਕੁਨਾਲ ਪਾਸੀ, ਤੇ ਉਹ ਉਹਨੂੰ ਅਕਸਰ ਹੀ ਜਿਹੜਾ ਹੈਗਾ ਸਨੈਪਚੈਟ ਕਰਕੇ ਜਾਂ WhatsApp ਦੇ ਉੱਤੇ ਕਾਲ ਕਰਕੇ ਤੇ ਉਹਨੂੰ ਤੰਗ ਪਰੇਸ਼ਾਨ ਕਰਦਾ ਸੀ ਤੇ ਉਹਨੂੰ ਇਹ ਕਹਿੰਦਾ ਸੀਗਾ ਕਿ ਵੀ ਤੂੰ ਮੈਨੂੰ ਇਕੱਲੀ ਮਿਲ, ਅਦਰਵਾਈਜ਼ ਉਹਦੇ ਕੋਲ ਕੋਈ ਉਹਦਾ ਕੋਈ ਅਸ਼ਲੀਲ ਇਹੋ ਜਿਹੇ ਕੋਈ ਫੋਟੋਜ਼ ਜਾਂ ਕੁਛ ਹੈ ਵੀ ਉਹ ਉਹਨੂੰ ਜਨਤਕ ਕਰ ਦੂਗਾ। ਤੋ ਇਸੇ ਹੀ ਡਰ ਦੇ ਕਾਰਨ ਜਿਹੜੀ ਇਹ ਜੋਤੀ ਨੂਰਾਂ ਨੂੰ ਕੱਲ੍ਹ ਇਹਨੇ ਫੋਨ ਕੀਤਾ ਕੁਨਾਲ ਪਾਸੀ ਨੇ ਕਿ ਮੈਨੂੰ ਅੱਜ ਮਿਲ। ਤੋ ਜੋ ਇਹ ਕੁਨਾਲ ਪਾਸੀ ਜਿਹੜਾ ਹੈਗਾ ਤੇ ਇਹ ਜੋਤੀ ਨੂਰਾਂ ਨੂੰ ਉੱਥੇ ਜਿਹੜਾ ਹੈਗਾ ਆਪਣਾ ਲਿੱਦੜਾਂ ਫਲਾਈਓਵਰ ਆ, ਉਹਦੇ ਥੱਲੇ ਇਹ ਇਕੱਠੇ ਹੋਏ। ਤੇ ਜਦੋਂ ਜੋਤੀ ਨੂਰਾਂ ਨੇ ਦੇਖਿਆ ਕਿ ਗੱਡੀ ਦੇ ਵਿੱਚ ਕੁਨਾਲ ਪਾਸੀ ਦੇ ਨਾਲ ਹੋਰ ਵੀ ਤਿੰਨ ਚਾਰ ਨੌਜਵਾਨ ਹੈਗੇ ਨੇ, ਤੇ ਜਦੋਂ ਇਹ ਉਤਰ ਕੇ ਉਹਦੀ ਗੱਲ ਪਤਾ ਸੁਣਨ ਵਾਸਤੇ ਗਈ ਤਾਂ ਜਿਹੜਾ ਉਹਦੇ ਨਾਲ ਬਦਕਲਾਮੀ ਕਰਨ ਲੱਗਿਆ ਇਹਦਾ ਪਤੀ, ਪਲੱਸ ਉਹਨੇ ਇਹਦੇ ਤੇ ਫਿਜ਼ੀਕਲ ਅਸਾਲਟ ਕੀਤਾ। ਇਨ ਦਾ ਮੀਨ ਟਾਈਮ ਜਿਹੜਾ ਜੋਤੀ ਨੂਰਾਂ ਦਾ ਡਰਾਈਵਰ ਸੀ ਤੇ ਉਹਨੇ ਇਹਨੂੰ ਜਿਹੜਾ ਹੈਗਾ ਬਚਾਇਆ। ਤੇ ਜਿਹੜੇ ਇਹ ਕੁਨਾਲ ਤੇ ਉਹਦੇ ਨਾਲ ਦੇ ਜਿਹੜੇ ਦੋਸਤ ਸੀਗੇ, ਉਹ ਤੋਂ ਗੱਡੀ ਭਜਾ ਕੇ ਲੈ ਗਏ। ਤਾਂ ਔਰ ਇਹ ਗੱਡੀ ਨੂੰ ਚੇਜ਼ ਕਰਦੇ ਹੋਏ ਜਿਹੜਾ ਇਹਨਾਂ ਨੇ ਉਸ ਗੱਡੀ ਨੂੰ ਲੰਮਾ ਪਿੰਡ ਚੌਂਕ ਆਈਓਸੀ ਦੇ ਲਾਗੇ ਜਿਹੜਾ ਰੋਕਿਆ ਤੇ ਉਹਨੂੰ ਗੱਲਬਾਤ ਪੁੱਛੀ। ਤੇ ਇਨ ਦਾ ਮੀਨ ਟਾਈਮ ਜਿਹੜਾ ਹੈਗਾ ਜੋਤੀ ਨੂਰਾਂ ਦਾ ਜਿਹੜਾ ਹਸਬੈਂਡ ਹੈਗਾ, ਉਹ ਵੀ ਮੌਕੇ ਦੇ ਉੱਤੇ ਪਹੁੰਚ ਗਏ। ਤੇ ਉੱਥੇ ਇਹਨਾਂ ਨੇ ਜਿਹੜਾ ਹੈਗਾ ਇਹ ਕੁਨਾਲ ਸੀ ਜਿਹੜਾ, ਉਹਦੇ ਨਾਲ ਜਿਹੜੇ ਦੂਸਰੇ ਹੋਰ ਵੀ ਉਹਦੇ ਦੋਸਤ ਸੀਗੇ, ਉਹਨਾਂ ਨੇ ਇਹਦੇ ਨਾਲ ਕਾਫੀ ਬਦਕਲਾਮੀ ਕੀਤੀ ਤੇ ਫਿਜ਼ੀਕਲ ਅਸਾਲਟ ਦੁਬਾਰਾ ਕੀਤਾ। ਤਾਂ ਫਿਲਹਾਲ ਜਿਹੜਾ ਇਸ ਜਿਹੜੇ ਕੰਟੈਂਟਸ ਹੈਗੇ ਨੇ FIR ਦੇ, ਉਹਦੇ ਅਕੋਰਡਿੰਗਲੀ ਜਿਹੜਾ ਹੈਗਾ ਜੋਤੀ ਨੂਰਾਂ ਦੇ ਬਿਆਨ ਦੇ ਉੱਤੇ ਅਸੀਂ ਜਿਹੜਾ ਹੈਗਾ ਸੈਕਸ਼ਨ 74, ਸੈਕਸ਼ਨ 76, ਸੈਕਸ਼ਨ 351 ਔਰ ਸੈਕਸ਼ਨ 3 ਜਿਮਨ 5 BNS ਦੇ ਤਹਿਤ ਜਿਹੜੀ ਹੈਗੀ ਅਸੀਂ ਉਹ FIR ਦਰਜ ਕੀਤੀ ਹੈ ਤੇ ਜਿਹੜੀ ਹੈ ਮੁੱਖ ਅਫਸਰ ਥਾਣਾ ਰਾਮਾ ਮੰਡੀ ਵੱਲੋਂ ਜਿਹੜੀ ਹੈਗੀ ਇਸ ਦੀ ਤਫਤੀਸ਼ ਕੀਤੀ ਜਾ ਰਹੀ ਹੈ।